ਸਤਿ ਸ੍ਰੀ ਅਕਾਲ ਜੀ ਭੈਣਾਂ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ YouTube family ਨੂੰ ਬਹੁਤ ਬਹੁਤ ਧੰਨਵਾਦ ਜੀ। ਹੋਰ ਸਾਰੇ ਠੀਕ ਠਾਕ ਹੋ? ਪਰਮਾਤਮਾ ਦੇ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਆ। ਤੇ ਆਓ ਜੀ, ਤੁਹਾਨੂੰ ਅਸੀਂ ਪੱਖੇ ਦਾ ਦੱਸਦੇ ਆ ਵੀ ਆ ਵਿਚਾਰਾ ਚੱਲਦਾ ਚੰਗਾ ਭਲਾ ਸੀਗਾ, ਤੇ ਜਦੋਂ ਮੈਂ ਚਲਾਉਣਾ ਇਹ ਖਰੜ ਖਰੜ ਕਰਦਾ। ਫਿਰ ਮੈਂ ਪਿੱਛੋਂ ਵੀ ਵੇਖਿਆ ਨੂੰ, ਇੱਥੋਂ ਵੇਖਿਆ ਤਾਂ ਹੁਣ ਇੱਥੋਂ ਫਾਲਟ ਨਿਕਲਿਆ ਇਹਦਾ, ਤਾਂ ਕਿ ਇਹਦੇ ਫਰ ਹਿਲਦੇ ਆ। ਤੇ ਮੈਂ ਹੁਣ ਬਾਈ ਨੂੰ ਕਿਹਾ ਸੀ, ਆਵਾਜ਼ ਦਿੱਤੀ ਆ ਵੀ ਬਾਈ ਕੱਸ ਕੇ ਜਾਓ। ਔਰ ਮੈਂ ਕਿਹਾ ਇਹ ਬੰਦਾ ਜਿਹੜਾ ਖੜ੍ਹ ਕੇ ਉਹ ਪੇਚ ਕੱਸਦਾ, ਉੱਥੇ ਖੜ੍ਹੇ ਬੰਦੇ ਨੂੰ ਜ਼ੋਰ ਪੈਂਦਾ। ਹੁਣ ਐ ਬੈਠੇ ਤੋਂ ਇਹ ਪੂਰਾ ਜ਼ੋਰ ਨਹੀਂ ਪੈਂਦਾ, ਤਾਂ ਕਰਕੇ ਇਹ ਫਰ ਸੈੱਟ ਨਹੀਂ ਆ ਰਹੇ। ਤੇ ਬਾਕੀ ਇਹ ਮੈਂ ਕਿਹਾ ਵੀ ਕੇਰਾਂ ਸਵਾਰ ਕੇ ਨੂੰ ਸਾਰਾ ਦੀ ਜਾਲੀ ਜੂਲੀ ਆਪ ਸਾਰਾ ਖੋਲ ਖਾਲ ਕੇ ਸਾਫ਼ ਸੂਫ ਕਰਤਾ ਹੈ। ਹੋਰ ਇਹਦੇ 'ਚ ਕੋਈ ਨੁਕਸ ਨਹੀਂ, ਥੋੜ੍ਹਾ ਥੋੜ੍ਹਾ ਅੱਗੇ ਪਿੱਛੇ ਇਹਦੇ ਤੇਲ ਪਾ ਪਾ ਦਿੱਤਾ ਮਫਲਰ ਨੂੰ ਥੋੜ੍ਹਾ ਜਿਹਾ, ਤੇ ਥੋੜ੍ਹਾ ਜਿਹਾ ਭਾਰਾ ਵੀ ਚੱਲਦਾ ਸੀ, ਤੇ ਹੁਣ ਸੈੱਟ ਹੋ ਗਿਆ। ਸਿਰਫ ਹੁਣ ਫਰ ਵੀ ਬਹੁਤ ਟਾਈਮ ਬਹੁਤ ਜਾਣੀ ਕਿ ਯੁੱਧ ਲਾਇਆ, ਫਰ ਖੋਲ੍ਹਣ ਲੱਗੇ, ਉਹ ਜਦੋਂ ਉਹਨੂੰ ਪੇਚਕਸ ਪੈਂਦਾ ਉਹ ਤਾਂ ਉਹ ਮੁੜ ਜਾਂਦਾ, ਤਾਂ ਕਰਕੇ ਇਹ ਖੁੱਲ੍ਹੇ ਨਹੀਂ ਸੀ ਸਾਥੋਂ। ਤੇ ਹੁਣ ਇਹ ਚੱਲ ਚੁੱਲ ਕੇ ਆਪ ਹੀ ਖੁੱਲ੍ਹ ਗਏ। ਤੇ ਹੁਣ ਇਹ ਸਿੱਧਾ ਬਾਈ ਨੂੰ ਕਰੂਗਾ ਲੋਟ। ਤੇ ਸਾਰੇ ਹੀ ਭੈਣ ਭਰਾ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਦੀ ਸਾਨੂੰ ਲੋੜ ਆ ਬਹੁਤ ਜ਼ਿਆਦਾ। ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ। ਪਰਮਾਤਮਾ ਤੰਦਰੁਸਤੀ ਰੱਖੇ, ਕਮਾਈਆਂ 'ਚ ਵਾਧੇ ਕਰੇ ਜੀ ਮਹਾਰਾਜ। ਵੇਖੋ ਵੀਰੋ, ਅਸੀਂ ਸਾਡੇ 'ਚ ਥੋੜ੍ਹੀ ਜਿਹੀ ਉਹ ਪ੍ਰੋਬਲਮ ਆਉਂਦੀ ਹੈ ਕਿ ਵੀ ਜਦੋਂ ਅਸੀਂ ਹੁਣ ਮੂਡ ਜਿਹਾ ਬਣਾਈਏ, ਅੱਜ ਜਾ ਕੇ ਬਾਹਰ ਵੀਡੀਓ ਆਪਾਂ ਬਣਾਉਂਦੇ ਹਾਂ, ਕਰਮਜੀਤ ਵੀ ਤਿਆਰ ਹੋ ਜਾਂਦੀ, ਉਦੋਂ ਨੂੰ ਮੀਂਹ ਲਹਿ ਪੈਂਦਾ ਜੀ, ਪਤਾ ਨਹੀਂ ਕਿੱਥੋਂ ਬਣ ਕੇ ਆਇਆ। ਆਹ ਮੌਸਮ ਦੋ ਚਾਰ ਦਿਨ ਹੋ ਗਏ ਠੰਡਾ ਰਿਹਾ, ਤੇ ਅਸੀਂ ਸੋਚਿਆ ਸੀ, ਮੈਂ ਕਿਹਾ ਵੀ ਚੱਲ ਲੈ ਜਾਂਦੇ ਹਾਂ ਕਿ ਨਾਲ ਗੇੜਾ ਕੱਢੇ, ਨਾਲ ਪੁਲ ਪੁਲੋਂ ਬਣਾ ਲਿਆਵਾਂਗੇ। ਤੇ ਅਜੇ ਅਸੀਂ ਆਪਦੇ ਤਿਆਰੀਆਂ ਬਿਆਰੀਆਂ ਹੀ ਅਜੇ ਖਿੱਚੀਆਂ ਸੀ, ਤੇ ਜਿਹੜੀ ਜਾਣ ਹੀ ਲੱਗੇ ਉਦੋਂ ਮੀਂਹ ਲਹਿ ਪਿਆ। ਤੇ ਫਿਰ ਇਹ ਆ ਵੀ ਉਹ ਦੋ ਚਾਰ ਥੋੜ੍ਹਾ ਚਿਰ ਬਾਅਦ ਸਹੀ, ਜਦੋਂ ਧੁੱਪਾਂ ਆਈਆਂ ਦੋ ਲੱਗੀਆਂ, ਉਹਦੇ ਨਾਲ ਤਾਂ ਚਾਲੇ ਚੂਲੇ ਜੇ ਸੁੱਕ ਜਾਣਗੇ, ਤੇ ਉਹਦੇ ਫਿਰ ਮੈਂ ਕਰਮਜੀਤ ਦਾ ਗੇੜਾ ਕਢਾਊਂ ਲੰਮੇ ਟੂਰ ਤੇ। ਮੈਂ ਇੱਕ ਆਪਦਾ ਪਿੰਡ ਵੀ ਇਹਨੂੰ ਵਿਖਾਉਣਾ, ਅਜੇ ਵੇਖਿਆ ਨਹੀਂ ਇਹਨੇ। ਤੇ ਸਾਰੇ ਗਲੀਆਂ ਨਾਲੀਆਂ ਸਾਰੇ ਜਿੰਨੇ ਵੀ ਹੈ ਸਾਰੇ ਨੂੰ ਮੈਂ ਉੱਧਰ ਘੁਮਾਵਾਂਗਾ। ਤੁਸੀਂ ਵੀ ਨਾਲ ਰਹੋ, ਸਾਡੇ ਬਲੌਗ ਦੇ ਨਾਲ ਜੁੜੇ ਰਹੋ, ਠੀਕ ਹੈ ਜੀ। ਤੇ ਲਓ ਜੀ, ਅਸੀਂ ਹੁਣ ਡਿਊਟੀਆਂ ਬਦਲ ਦਿੱਤੀਆਂ ਗਈਆਂ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਾਰੇ ਜਣੇ ਠੀਕ ਹੋਵੋਗੇ?
ਉੱਚੀ।
ਅਸੀਂ ਵੀ ਵਧੀਆ ਜੀ, ਠੀਕ ਠਾਕ। ਅੱਜ ਮੈਂ ਧੋਈ ਜਾਂਦੀ ਕੱਪੜੇ, ਵਰਦੀ ਸੀ ਬੱਚਿਆਂ ਦੀ। ਵੈਸੇ ਕੱਪੜੇ ਪਹਿਲਾਂ ਧੋਤੇ ਸੀਗੇ, ਵਰਦੀ ਰਹਿੰਦੀ ਸੀਗੀ ਇਕੱਲੀ। ਚਲੋ ਹੁਣ ਧੋ ਦਈਏ।
ਸਾਡੀ ਡਿਊਟੀ ਬਦਲ ਗਈ ਹੈ ਜੀ। ਜਿਹੜੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਕੱਪੜੇ ਹੋਣਗੇ, ਉਹ ਮੇਰੇ ਹੋਣਗੇ, ਜਿਹੜੇ ਬਾਰਾਂ ਵਜੇ ਤੋਂ ਬਾਅਦ।
ਉਹ ਇਹਨਾਂ ਨੇ ਵਰਦੀ ਧੋ ਕੇ ਹੁਣ ਮੇਰੀ ਡਿਊਟੀ ਆ।
ਹੁਣ ਜਿਹੜੇ ਮੇਰੇ ਸੀਗੇ, ਉਹ ਮੈਂ ਭਾਈ ਉਹ ਆਵੇ ਗਿਆਰਾਂ ਬਾਰਾਂ ਵਜੇ ਤੋਂ ਪਹਿਲਾਂ ਭੁਗਤਾ ਤੇ। ਹੁਣ ਜਿਹੜੇ ਬਾਰਾਂ ਤੋਂ ਕੱਪੜਾ ਲਾਹਿਆ ਜਾਊਗਾ ਜਿਹੜਾ ਧੋਣ ਵਾਸਤੇ, ਉਹ ਇਹਨਾਂ ਦੀ ਡਿਊਟੀ ਚੇਂਜ ਕਰਤੀ ਹੈ। ਹੁਣ ਇਹ ਡਿਊਟੀ ਆਪਦੀ ਸਾਂਭਿਆ ਕਰਨਗੇ। ਅਸੀਂ ਦੋ ਸ਼ਿਫਟਾਂ 'ਚ ਗਰਮੀ ਕਰਕੇ ਅਸੀਂ ਡਿਊਟੀਆਂ ਇਹ ਕਰਦੇ ਹਾਂ।
ਇੱਕ ਉਹ ਟਾਹਣਾ ਹੈ ਨਾ, ਚਕਾ ਦਿਓ, ਕੂੜਾ ਹੀ ਖਿਲਰ ਜਾਣਾ ਉੱਥੇ, ਆਪਾਂ ਨੂੰ ਚੱਕਿਆ ਨਹੀਂ ਜਾਣਾ।
ਇਹ ਟਾਹਣਾ ਬਾਈ ਮੈਂ ਬਹੁਤਿਆਂ ਜਾਣਿਆਂ ਨੂੰ ਕਿਹਾ ਵੀ ਵੀਰੋ ਲੈ ਜਾਓ, ਲੈ ਜਾਓ, ਲੈ ਜਾਓ, ਤੇ ਕੋਈ ਇਹ ਦੂਜਾ ਉਜ਼ਰ ਹੀ ਨਹੀਂ ਕਰਦਾ। ਮੇਰੀ ਵੀਰੋ ਬੜੇ ਦੁੱਖ ਦੀ ਗੱਲ ਹੈ, ਮੇਰੀ ਆਹ ਟਾਹਲੀ ਟੁੱਟ ਗਈ। ਬਹੁਤ ਵਧੀਆ ਛਾਂ ਸੀ ਇਹਦੀ। ਆਵੇ ਇੱਥੋਂ ਆ, ਉਹੀ ਤੁਹਾਨੂੰ ਮੈਂ ਨੁਕਸ ਦੱਸਿਆ ਸੀ, ਪਰ ਵੈਸੇ ਉਹ ਫੁੱਟਦੀ ਆਉਂਦੀ ਹੈ। ਮਨ ਨੂੰ ਦੁੱਖ ਬਹੁਤ ਹੋਇਆ ਵੀ ਛਤਰੀ ਵਰਗੀ ਛਾਂ ਸੀ, ਵਧੀਆ ਬਣ ਗਈ ਸੀ ਉਹ। ਅਤੇ ਹੁਣ ਮੈਂ ਕਰਮਜੀਤ ਨੂੰ ਪੁੱਛ ਰਿਹਾ ਵੀ ਤੂੰ ਤਣੀ ਵਾਲੇ ਕੇ ਲੀੜੇ ਲਾਹ ਲਾ ਉਹ।
ਅੱਜ ਕੀ ਬਣਾਉਣਾ ਵਾ?
ਅੱਜ ਵੇਖੋ ਬਈ ਕੀ ਬਣਾਉਣਾ, ਤੁਸੀਂ ਦੱਸੋ। ਕੀ ਮੇਰੇ ਨਾਲ ਜਵਾੜਿਆਂ ਤੇ ਠੋਕੀ ਭਰਾਵਾ, ਨਾ ਤਾਂ ਸਾਥੋਂ ਕਰੰਟ ਅੱਜ ਤੱਕ ਆ ਥਾਪਾ ਜਿਹਾ ਆਪਾਂ ਤੋਂ ਤਾਂ ਚੱਕਿਆ ਨਹੀਂ ਜਾਂਦਾ ਏ। ਉਹ ਪਤਾ ਨਹੀਂ ਕਿਵੇਂ ਚੱਕਦੇ ਆ।
ਬੜਾ ਭਾਰਾ ਹਨਾ।
ਹੋਰ
ਬਿੰਦ ਜਵਾਕ।
ਤੂੰ ਰਹਿਣ ਦੇ ਤੇ ਤੂੰ ਇੰਨੀ ਜੋਕਰੀ ਹੈ ਨਹੀਂ, ਤੂੰ ਫਰ ਫੁਰ ਲਏਗੀ ਕਢਾ। ਤੇ ਅੱਜ ਡੇਢ ਮਹੀਨਾ ਗਰਮੀ, ਆਪਾਂ ਔਖੇ ਬਹੁਤ ਹੋ ਜਾਂਗੇ। ਸੋ ਇਸ ਕਰਕੇ ਬਾਅਦ 'ਚ ਤੁਸੀਂ ਮੰਜੇ ਤੋਂ ਨਹੀਂ ਹਿੱਲਣਾ, ਨਾ ਆਪਾਂ ਤੋਂ ਪੈਰ 'ਤੇ ਕੋਈ ਬੁੜੀ ਮਿਲਣੀ ਹੈ, ਠੀਕ ਹੈ। ਤੇ ਬਾਬਾ ਤੋਂ ਬਚ ਕੇ ਰਹੇ, ਉਹ ਵੀ ਵਧੀਆ। ਮਨ ਤਾਂ ਬਥੇਰਾ ਕਰਦਾ ਹਰੇਕ ਚੀਜ਼ ਨੂੰ, ਕਰੀਏ ਕੀ, ਰੌਲਾ ਤਾਂ ਮਜਬੂਰੀ ਹੈ। ਚਲੋ ਪਰਮਾਤਮਾ ਸਭ ਨੂੰ ਤੰਦਰੁਸਤੀ ਰੱਖੇ, ਭੈਣ ਭਰਾਵਾਂ ਨੂੰ ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ, ਜਿਉਂਦੇ ਵਸਦੇ ਰਹਿਣ। ਹੁਣ ਬਈ ਮੈਨੂੰ ਤਾਂ ਲੱਗ ਆ ਮੈਨੂੰ ਤਾਂ ਲੱਗਦੀ ਬਾਈ ਧੁੱਪ, ਠੀਕ ਹੈ ਕਿ ਨਾ?
ਇਹ ਤਾਂ ਸੁੱਕ ਗਏ ਹੋਣਗੇ ਕੱਪੜੇ, ਮੈਂ ਲਾ ਦਿੰਦੀ।
ਇੱਕੋ ਇੱਕ ਪੁੱਤ ਲਾਡਲਾ ਮਾਂ ਦਾ, ਉਹਦੀ ਉਮਰ ਬਾਈ ਉਨੱਤੀ ਅਠਾਈ ਉਨੱਤੀ ਸਾਲ ਦੀ ਉਮਰ ਹੈ, ਕਿਹੜੀ ਉਮਰ ਆ?
ਆ ਮੇਰੇ ਦੂਜੇ ਵੱਖਰੇ ਰੱਖਦੀ, ਦੂਜੇ ਵੱਖਰੇ ਰੱਖਦੀ। ਆਹ ਤਾਂ ਇੱਥੇ ਹੀ ਸਿੱਟ ਦੇ, ਤੜਕੇ ਲੱਭਦੇ ਹੁੰਦੇ ਆ। ਨਾ ਸੂਟ ਤੇ ਆਹ ਤੌਲਗਾ। ਮੀਂਹ ਨਾ ਆਊਗਾ ਐਡੀ, ਐ ਨਹੀਂ ਆਉਂਦਾ ਕੁਛ ਵੀ, ਜੇ ਆਜੂ ਤਾਂ ਫਿਰ ਵੇਖੀ ਜਾਊ। ਕੋਈ ਨਹੀਂ, ਅੱਗੇ ਕਿਹੜਾ ਕਿਤੇ ਭਿੱਜੇ ਨਹੀਂ। ਉਹ ਮੀਂਹ ਪਏ ਤਾਂ ਇੰਨਾ ਪਾ ਗਿਆ ਤੇ ਅਜੇ ਤਾਪ ਬਹੁਤ ਆ। ਧੁੱਪ ਲੱਗਦੀ ਏ। ਕੋਈ ਗੱਲ ਨਹੀਂ, ਛਾਂ ਮੰਗਾ ਲੈਂਦੇ ਆ। ਨਾਲੇ ਮੈਂ ਲੀੜੇ ਥੱਲੇ ਸਿੱਟੇ ਨਹੀਂ ਸੀ ਕੋਈ ਵੀ। ਪਹਿਲਾ ਪਹਿਲਾ ਦਿਨ ਹੀ ਆ ਜੇ ਤੁਹਾਡਾ, ਕੰਮ ਚੱਜ ਨਾਲ ਕਰਿਆ ਕਰੋ। ਐਂ ਲੱਗਦੇ ਦੂਰੋਂ ਜਿਵੇਂ ਤਹਿਆਂ ਵੱਜੀਆਂ ਹੁੰਦੀਆਂ। ਤੂੰ ਨਾ ਐਂ ਗੇਂਦਾ ਗੂੰਦਾ ਚੱਕਦੀ ਨੇ ਤੇ ਤੂੰ ਜਾ ਪੈਣਾ ਗਲ ਪਰਨੇ। ਲੈ ਆ ਆਉਂਦੀ ਐ ਤੇ ਹੁਣ ਜਾਊ ਵੀ ਰਾਹ ਤੇ। ਲੈ ਵੇਖ ਲੈ ਨਾ ਕਾਕੀ, ਮੇਰੀ ਗੱਲ ਸੁਣ ਲਾ, ਇਹ ਤੇਰੀ ਚੱਕੀ ਜਾਣੀ ਸਾਈਕਲੀ, ਜਿਵੇਂ ਤੂੰ ਇੱਕਦਮ ਹਜੋਕਾ ਮਾਰਦੀ ਐ। ਇਹ ਵੈਰੀਆਂ ਨੇ ਨਾ ਥੋੜ੍ਹੇ ਥੋੜ੍ਹੇ ਇੰਚ ਇੰਚ ਤਾਂ ਚੱਕੀ ਵੀ ਆ ਮੂਹਰੋਂ।
ਅੱਛਾ।
ਕਿਉਂ ਗਰਮੀ ਚ ਮਰਦੀ ਐ ਤੂੰ, ਰਹਿਣ ਦੇ, ਛੱਡ ਖਹਿੜਾ। ਪਰ ਤੁਹਾਡੇ ਸਿਰ ਤੇ ਤਾਂ ਟੋਕਰਾ ਹੋਵੇ ਭਾਵੇਂ ਘੰਟਾ ਘੰਟਾ ਖਲਿਆਰੀ ਰੱਖ, ਭਾਵੇਂ ਗੱਲਾਂ ਚਿੱਟੀਆਂ ਹੋਣ ਹਨਾ। ਉਦੋਂ ਤਾਂ ਭਾਰ ਵੀ ਨਹੀਂ ਮਹਿਸੂਸ ਹੁੰਦਾ ਹੁੰਦਾ ਨਾ ਵੀ ਉੱਤੇ ਭਾਰ ਆ ਸਿਰ ਤੇ, ਨਾ ਮਤਲਬ ਹੀ ਕੋਈ ਨਹੀਂ। ਵੇਲਾ ਉਹ ਵੀ ਜਵਾਨੀ ਸੀ। ਆਏ ਨਹੀਂ ਬਈ, ਆ ਲੀੜੇ ਧੋਤੇ ਆ ਵੀ ਲੀੜੇ ਨਾ ਤੂੰ ਰੋਕੇ ਖੁੱਦੋਂ ਨੂੰ। ਲੈ ਇੱਕ ਹੋਰ ਸੱਟਤਾ। ਕਰੀ ਕੀ ਜਾਨੀ ਆ, ਇੰਨਾ ਤਾਂ ਟਾਈਮ ਨੂੰ ਤਾਂ ਤੂੰ ਸੱਟ ਵੀ ਆਉਣੇ ਸੀ। ਇੱਕ ਸੱਟਦੀ, ਇੱਕ ਚੱਕਦੀ, ਇੱਕ ਸੱਟਦੀ, ਇੱਕ ਚੱਕਦੀ। ਤੇਰੇ ਵੱਸ ਦਾ ਰੋਗ ਨਹੀਂ ਤੇਰੇ ਹੁਣ ਉਹ ਉੱਚੇ ਹੋ ਗਏ ਟਾਇਰ ਹਨਾ।
ਹੂੰ, ਬਾਹਲੇ ਉੱਚੇ ਹੋ ਗਏ।
ਉਹ ਚੀਜ਼ ਚੂਜ਼ ਲਿਆਉਣ ਨੂੰ ਉੱਚੇ ਆ, ਉਹ ਤਾਂ ਵੀ ਸੈੱਟ ਚੱਲਦੀ ਆ। ਹੁਣ ਤੂੰ ਰਾਹ ਤੇ ਘੱਲਣੀ ਐ ਕਿ ਉਹ ਰੱਖਣੀ ਐ?
ਬਸ ਤੇ।
ਬੱਚੇ ਕੀ ਕਰਦੇ ਆ? ਬੱਚਿਓ, ਮੈਂ ਆ ਰਿਹਾ ਹੂੰ, ਮੈਂ ਆ ਰਿਹਾ।